ਸਿੱਖਿਆ ਇਨਕਲਾਬ ਦਾ ਪਰਦਾਫਾਸ਼ ਖਸਤਾ ਇਮਾਰਤ ਕਾਰਨ ਸਕੂਲ ਗੁਰਦੁਆਰੇ 'ਚ ਲੱਗ ਰਿਹਾ ਹੈ ਸਕੂਲ ਦੇ ਵਿਦਿਆਰਥੀ ਅਤੇ ਸਟਾਫ ਮੈਂਬਰਾਂ ਨੂੰ ਕਰਨਾ ਪੈ ਰਿਹਾ ਹੈ ਕਠਿਨਾਈਆਂ ਦਾ ਸਾਹਮਣਾ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਅੱਜ ਅਸੀਂ ਲੱਖਾ ਸਿੰਘ ਦੇ ਪਲਾਟ ਹਲਕਾ ਦੱਖਣੀ ਚ ਜਿਹੜੇ ਸੁਲਤਾਨਪੁਰ ਪਿੰਡ ਦੇ ਬਾਹਰ ਲਾਗੇ ਦੁਰਜੀ ਦੇ ਲਾਗੇ ਪਿੰਦੇ ਉੱਥੇ ਖੜੇ ਆ ਪ੍ਰਾਇਮਰੀ ਸਕੂਲ ਜਿਹੜਾ ਬੱਚਿਆਂ ਦਾ ਜਿਹਨੂੰ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ ਕਿਉਂਕਿ ਅਨ ਸੇਫ ਹੈ ਔਰ ਮੈਨੂੰ ਪਤਾ ਲੱਗਾ ਸੀ ਸੋਨੂੰ ਸਾਡਾ ਛੋਟਾ ਵੀਰ ਹੈ ਇਹ ਸੁਲਤਾਨਪੁਰ ਦਾ ਇੱਕ ਬੜਾ ਫਿਕਰਮੰਦ ਰਹਿੰਦਾ ਆ ਸਾਡਾ ਛੋਟਾ ਵੀਰ ਕਾਉਂਸਲਰ ਜਿਹੜਾ ਸਾਡਾ ਇਹ ਵੀ ਇਲੈਕਸ਼ਨ ਲੜੀ ਸੀ ਇਹਨੇ ਇਨਾ ਮੇਰੇ ਚ ਅਪਰੋਚ ਕੀਤੀ ਔਰ ਡਿਪਾਰਟਮੈਂਟ ਵੱਲੋਂ ਵੀ ਮੈਨੂੰ ਰਿਕੁਐਸਟ ਆਈ ਕਿ ਮੈਂ ਐਮਪੀ ਲੈਡ ਤੋਂ ਕੋਈ ਰਿਕੁਐਸਟ ਕੋਈ ਮਦਦ ਹੋ ਸਕਦੀ ਸਾਰੇ ਤੁਸੀਂ ਦੇਖੋ ਲੈਂਟਰ ਸਾਰੇ ਡਿੱਗੇ ਨੇ ਬੀਮ ਸਾਰੇ ਖਾਲੀ ਨੇ ਔਰ ਕਲਾਸਾਂ ਐਸ ਵੇਲੇ ਗੁਰਦੁਆਰੇ ਲੱਗ ਰਹੀਆਂ ਨੇ ਔਰ ਇੱਕ ਜਗ੍ਹਾ ਹੋਰ ਲੱਗ ਰਹੀ ਏ ਸੋ ਮੈਂ ਆਹ ਦੇਖੋ ਭਗਵੰਤ ਮਾਨ ਸਿੰਘ ਜੀ ਦਾ ਜਿਹੜੀ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਹੈ 23 4 ਅਪ੍ਰੈਲ ਤੇ ਉਦਘਾਟਨ ਹੋਇਆ ਵਾ ਇਹ ਅਨਸੇਵ ਸਕੂਲ ਦਾ ਉਦਘਾਟਨ ਦੇ ਵਿੱਚ ਇਹ ਟੈਲਾ ਲਾ ਕੇ ਟੈਲਾ ਦਾ ਉਦਘਾਟਨ ਕੀਤਾ ਸਾਨੂੰ ਕੋਈ ਗਿਲਾ ਨਹੀਂ ਜੋ ਮਰਜ਼ੀ ਕਰੋ ਪਰ ਜਿਹੜੀ ਚੀਜ਼ ਦੀ ਤੁਸੀਂ ਕਹਿੰਦੇ ਜੋ ਪੂਰੀ ਤੇ ਕਰਕੇ ਦੋ ਜੇ ਸਕੂਲ ਖਰਾਬ ਹੈ ਤੇ ਨੂੰ ਨਵਾਂ ਬਿਲਡਿੰਗ ਬਣਾਉਂਦਾ ਤੁਹਾਨੂੰ ਤਈਆ ਪਹਿਲੋ ਕਰਨਾ ਚਾਹੀਦਾ ਤੁਗਟਨ ਬਾਅਦ ਚ ਕਰਨਾ ਚਾਹੀਦਾ ਸੋ ਮੈਂ ਤੁਰੰਤ ਇਹਦੇ ਵਾਸਤੇ 20 ਲੱਖ ਰੁਪਏ ਗ੍ਰਾਂਟ ਜਿਹੜੀ ਹੈ ਉਹ ਪਹਿਲਾਂ ਦਵਾਂਗੇ ਕਿਉਂਕਿ ਇਹ ਬੱਚੇ ਬਹੁਤ ਜ਼ਿਆਦੇ ਨੇ ਔਰ ਇੱਕ ਪਲਾਟ ਵੀ ਇੱਥੇ ਲੈਣਾ ਪੈਣਾ ਮੇਰਾ ਖਿਆਲ ਹੈ ਉਹਦੇ ਵਾਸਤੇ ਵੀ ਕੋਈ ਕੇ ਸੰਤਾ ਮਹਾਂਪੁਰਸ਼ਾਂ ਨੂੰ ਰਿਕਵੈਸਟ ਕਰਾਂਗੇ ਕੋਈ ਲੈ ਕੇ ਸਾਨੂੰ ਦੇ ਦੇਣ ਅਸੀਂ ਬਿਲਡਿੰਗ ਜਿਹੜੀ ਹੈ ਤੇ ਵੱਡੀ ਬਣਾ ਕੇ ਕਿਉਂਕਿ ਇੱਥੇ ਸਾਰੇ ਗਰੀਬਾਂ ਦੇ ਬੱਚੇ ਪੜ੍ਹਦੇ ਨੇ ਔਰ ਟੀਚਰ ਇੱਥੇ ਉਹਨਾਂ ਦੀ ਪੜਾਈ ਦਾ ਮਰਿਆ ਜਿਹੜਾ ਮਕਦਾਰ ਹੈ ਉਹ ਅੱਛੀ ਹੈ ਔਰ ਉਹਦੇ ਕਰਕੇ ਬੱਚੇ ਇੱਥੇ ਜ਼ਿਆਦਾ ਹੋ ਗਏ ਨੇ ਔਰ ਇਹ ਜਿਹੜਾ ਹੁਣ ਸਕੂਲ ਦਵਾਂਗੇ ਪ੍ਰਾਇਮਰੀ ਪੂਰਾ ਵਧੀਆ ਸਕੂਲ ਔਰ ਵੱਡੀ ਪੂਰੀ ਸਟਰੈਂਥ ਜਿੰਨੀ ਇਹਨਾਂ ਨੂੰ ਚਾਹੀਦੀ ਉਹਦੇ ਮੁਤਾਬਕ ਅਸੀਂ ਬਣਾ ਕੇ ਦਵਾਂਗੇ ਸੋ ਸਾਡੀ ਕੋਸ਼ਿਸ਼ ਇਹੀ ਹੈ ਇਹ ਇਲਾਕੇ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜਾਈ ਜਿਹੜੀ ਹੈ ਤੇ ਸਰਕਾਰੀ ਸਕੂਲਾਂ 'ਚ ਕਰਾ ਸਕਣ ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ ਵੱਧ ਤੋਂ ਵੱਧ ਗ੍ਰਾਡ ਜਿਹੜੀ ਉਹ ਮੈਂ ਹਮੇਸ਼ਾ ਹੀ ਸਕੂਲਾਂ ਨੂੰ ਤਰਜੀਹ ਦਿੱਤੀ ਹੈ ਸਿੱਖਿਆ ਨੂੰ ਤਰਜੀਹ ਦਿੱਤੀ ਹੈ ਪੌਣੇ 400 ਤੋਂ ਵੱਧ ਕ੍ਰੀਪ ਸਕੂਲ ਜਿਹੜਾ ਐਲੀਵੇਟ ਕੀਤਾ ਗਿਆ ਕੁਝ ਨਵੀਆਂ ਬਿਲਡਿੰਗਾਂ ਵੀ ਬਣੀਆਂ ਕੁਝ ਪੁਰਾਣੀਆਂ ਨੂੰ ਵੀ ਠੀਕ ਕੀਤਾ ਗਿਆ ਹੁਣ ਇਹ ਵੀ ਵੇਖ ਲਓ ਢਾਕੇ ਬਣੇਗੀ ਸਾਡੇ ਕੋਲ ਪੈਸੇ ਐਮਪੀ ਲੈਡ ਦੇ ਬਹੁਤ ਘੱਟ ਹੁੰਦੇ ਨੇ ਐਮਪੀ ਲੈਡ ਕੋਲ ਬਹੁਤ ਜ਼ਿਆਦਾ ਗ੍ਰਾਂਟ ਨਹੀਂ ਹੁੰਦੀ ਪਰ ਮੇਰੀ ਕੋਸ਼ਿਸ਼ ਇਹ ਦੀ ਗ੍ਰਾਂਟ ਸਹੀ ਜਗ੍ਹਾ ਤੇ ਲੱਗੇ ਤਾਂ ਕਿ ਸਾਰਿਆਂ ਨੂੰ ਸਾਂਝੀ ਉਹਦਾ ਫਾਇਦਾ ਹੋਵੇ ਨਾ ਕਿ ਕਿਸੇ 2-4 ਘਰਾਂ ਨੂੰ ਹੀ ਹੋਵੇ ਉਹਦੇ ਵਾਸਤੇ ਮੇਰੀ ਗ੍ਰਾਂਟ ਭਾਵੇਂ ਥੋੜੀ ਹੈ ਪਰ ਮੇਰੀ ਕੋਸ਼ਿਸ਼ ਉਹ ਦੀ ਸੱਚੀ ਜਗ੍ਹਾ ਤੇ ਲੱਗੇ ਸਹੀ ਜਗ੍ਹਾ ਤੇ ਲੱਗੇ ਜਿਹਦਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਫਾਇਦਾ ਹੋਵੇ ਇਸੇ ਕਰਕੇ ਵੱਡੀ ਸੈਰਗਾ ਜਿਹੜੀ ਤੁਹਾਡੀ ਬਣ ਰਹੀ ਆ ਨਹਿਰ ਨਰਦੇਉ ਪੱਲੜੀ ਸਰਦਾਰਮੰਡ ਵਾਲੀ ਨਹਿਰ ਹੈ ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਦੇ ਸਹਿਯੋਗ ਦੇ ਨਾਲ ਕਰੀਬ 1.40 ਲੱਖ ਰੁਪਏ ਉੱਥੇ ਦੇ ਚੁੱਕੇ ਐਮਪੀ ਲੈਡ ਚੋਂ ਔਰ 50 ਲੱਖ ਰੁਪਏ ਹੋਰ ਉੱਥੇ ਦੇ ਰਹੇ ਆ ਉਹਦੂ ਖੂਬਸੂਰਤ ਬਣਾਉਣ ਲਈ ਮੈਂ ਸਾਰਿਆਂ ਨੂੰ ਸੁਣ ਵਾਲਿਆਂ ਨੂੰ ਬੇਨਤੀ ਕਰੂੰਗਾ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰਿਓ ਗਰਾਂਟ ਮੈਂ ਖਾਸ ਕਰ ਉਹਦੀ ਸੈਰਗਾ ਦੀ ਗੱਲ ਕਰੂੰਗਾ ਕਿ ਉੱਥੇ ਸੈਰ ਕਰਨ ਜ਼ਰੂਰ ਜਾਇਆ ਕਰੋ ਉਹ ਬਹੁਤ ਵਧੀਆ ਜਗ੍ਹਾ ਬਣ ਗਈ ਆ ਉਹਦਾ ਕਰੀਬ 30 40% ਕੰਮ ਮੁਕੰਮਲ ਹੋ ਗਿਆ ਕਿਉਂਕਿ 10 ਕਿਲੋਮੀਟਰ ਹੈ ਔਰ ਬਾਕੀ ਅਸੀਂ 60% ਕੰਮ ਹੁੰਦਾ ਜਿਹੜਾ ਮੁਕੰਮਲ ਕਰਕੇ ਦੇਣਾ ਉਹਦੇ ਵਾਸਤੇ ਗ੍ਰਾਂਟ ਦੀ ਸਾਨੂੰ ਕੋਈ ਕਮੀ ਨਹੀਂ ਕਿਉਂਕਿ ਐਮਪੀ ਲੈਡ ਚੋ ਹੀ ਦੇ ਰਹੇ ਸੋ ਉਹਦੇ ਚ ਅਸੀਂ ਇਸ ਇਲਾਕੇ ਚ ਸੈਰਗਾਹ ਨਹੀਂ ਸੀ ਜਿਹੜਾ ਵੀ ਕੋਈ ਇਸ ਇਲਾਕੇ ਚ ਦੱਖਣੀ ਜੇ ਖਾਸ ਕਰਕੇ ਔਰ ਨਾਲ ਕੁਝ ਈਸਤ ਪੂਰਬੀ ਦਾ ਏਰੀਆ ਪੈਂਦਾ ਉਥੇ ਸੈਰ ਕਰਨਗੇ ਔਰ ਇਹ ਕੁਦਰਤੀ ਸੋਮੇ ਨੇ ਉਹਦਾ ਵੀ ਸਾਨੂੰ ਲਾਭ ਹੋਏਗਾ ਸੋ ਇਹ ਸਕੂਲ ਤੁਹਾਡਾ ਬਿਲਕੁਲ ਨਵਾਂ ਬਣਾ ਕੇ ਦਿੱਤਾ ਜਾਏਗਾ